ਵੱਡੀ ਗੱਲ ਹੈ ਦੇਖੋ ਮੈਨੂੰ ਇਹੀ ਗੱਲ ਵਾਰ-ਵਾਰ ਸਤਾਉਂਦੀ ਹੈ ਕਿ ਮੈਂ ਉਸ ਸਮੇਂ ਨੂੰ ਯਾਦ ਕਰਦਾ ਜਦੋਂ ਸਾਡੇ ਗੁਰੂ ਸਾਹਿਬ ਸਾਰਾ ਸਰਬਸ ਵਰਗੇ ਆਪਣਾ ਆਪ ਵਾਰਗੇ ਲੀਡਰ ਕਿਹਨੂੰ ਕਿਹਾ ਜਾਂਦਾ ਆਪਣਾ ਆਪ ਆਵਾਰਨ ਵਾਲੇ ਨੂੰ ਹੁਣ ਸਾਡੇ ਵਰਗਿਆਂ ਨੂੰ ਕੀ ਹੈ ਅਸੀਂ ਤਾਂ ਆਮ ਇਨਸਾਨ ਹੈ ਸਾਡਾ ਅੱਜ ਲੀਡਰ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਆਪਣਾ ਆਪ ਵਾਰ ਰਿਹਾ ਹੈ ਪਰ ਜਿਹੜੀ ਮੇਰੀ ਬੇਨਤੀ ਹੈ ਦੇਖੋ ਇਹੀ ਹੈ ਕਿ ਜਿਹੜਾ ਲੀਡਰ ਹੁੰਦਾ ਜਦੋਂ ਆਪਣਾ ਆਪ ਦਾਅ ਤੇ ਲਾ ਕੇ ਬਹਿ ਜੇ ਤਾਂ ਫਿਰ ਸਾਨੂੰ ਸਾਰਿਆਂ ਨੂੰ ਫਰਜ ਮੰਨਦਾ ਜਿਹੜੀ ਸਾਡੀ ਲੜਾਈ ਕੀ ਆ ਸਭ ਨੂੰ ਪਤਾ ਸਾਡੇ ਪੰਜਾਬ ਦੀ ਮੇਨ ਲੜਾਈ ਕੀ ਆ ਸਭ ਤੋਂ ਵੱਡੀ ਸਾਡੇ ਕਿਸਾਨਾਂ ਦੀ ਲੜਾਈ ਕੀ ਐ ਐਮਐਸਪੀ ਦੀ ਲੜਾਈ ਆ ਖੇਤੀ ਸੈਕਟਰ ਬਚਾਉਣ ਦੀ ਲੜਾਈ ਆ ਇਹ ਸਾਰੀਆਂ ਜਿੱਥੇ ਬੰਦੀਆਂ ਵੱਖ-ਵੱਖ ਲੜਦੀਆਂ ਨੇ ਪਰ ਜਦੋਂ ਇੱਕ ਜਦੋਂ ਇੱਕ ਆਗੂ ਜਿਹੜਾ ਉਹਦੇ ਵਿੱਚੋਂ ਆਗੂ ਉਹ ਹੁੰਦਾ ਜਦੋਂ ਆਪਣਾ ਆਤ ਦਾਤ ਤੇ ਲਾ ਕੇ ਬੈਠੇ ਇਸ ਕਰਕੇ ਜਦੋਂ ਸਾਡਾ ਦੇਸ਼ ਗੁਲਾਮ ਸੀਗਾ ਮੁਗਲਾਂ ਦੇ ਅਧੀਨ ਗੁਲਾਮ ਸੀਗਾ ਤਾਂ ਗੁਰੂ ਸਾਹਿਬ ਨੇ ਸਰਵਾਂ ਸਵਾਰਿਆ ਤਾਂ ਸਾਡੇ ਅੰਗਰੇਜ਼ਾਂ ਸਮੇ ਸਾਡੇ ਗਾਂਧੀ ਬਾਬੇ ਨੇ ਜਾਨਾਂ ਵਾਰੀਆਂ ਅੱਜ ਦੀ ਗੱਲ ਕਰੀਏ ਅੱਜ ਵੀ ਜਿਹੜੇ ਸਾਡੇ ਉਹੀ ਸੰਘਰਸ਼ੀ ਤੋਂ ਸਾਡੇ ਵਿੱਚ ਸਾਵਲ ਨੇ ਲੋੜ ਹਨ ਉਹਨਾਂ ਨੂੰ ਪਰਖਣ ਦੀ ਲੋੜ ਹਨ ਉਹਨਾਂ ਨੂੰ ਦੇਖਣ ਦੀ ਅੱਜ ਉਹੀ ਸਾਡਾ ਸੰਘਰਸ਼ੀ ਯੋਧਾ ਸਰਦਾਰ ਜਸਜੀਤ ਸਿੰਘ ਢੱਲੇਵਾਲ ਸਾਡਾ ਬਾਪੂ ਜੀ ਬੈਠੇ ਨੇ ਸਾਡੇ ਸਾਰੀਆਂ ਸਤਿਕਾਰਯੋਗ ਜੱਥੇਬੰਦੀਆਂ ਨੂੰ ਲੜਾਈ ਬੇਨਤੀ ਹੈ ਇਹ ਸਾਡੀ ਲੜਾਈ ਇੱਕਾ ਲੜਾਈ ਪੰਜਾਬ ਦੀ ਖੇਤੀਬਾੜੀ ਬਚਾਉਣ ਨੂੰ ਆ ਕਿਸਾਨਾਂ ਮਜ਼ਦੂਰਾਂ ਦੀ ਮਜ਼ਦੂਰੀ ਨੂੰ ਬਚਾਉਣ ਦੀ ਲੜਾਈ ਹੈ ਸਾਡੀ ਤਾਂ ਫਿਰ ਕਿਉਂ ਨਾ ਇਕੱਠੇ ਹੋ ਕੇ ਲੜੀਏ ਮੇਰੀਆਂ ਸਾਰੇ ਆਗੂਆਂ ਦੇ ਚਰਨਾਂ 'ਚ ਬੇਨਤੀ ਹੈ ਇਹ ਛੋਟੇ ਛੋਟੇ ਗਿੱਲੇ ਸਿਕਿਆਂ ਨੂੰ ਆਪਦੇ ਨੂੰ ਪੁਝਾ ਭਲਾਓ ਕੌਣ ਵੱਡਾ ਕੌਣ ਛੋਟਾ ਵੱਡਾ ਉਹ ਹੁੰਦਾ ਜਦੋਂ ਦੇਖੋ ਜਦੋਂ ਸਾਡੇ ਘਰੇ ਦੁੱਖ ਹੁੰਦਾ ਅਸੀਂ ਜਿਹੜਾ ਬੰਦਾ ਦੁੱਖ ਦੇ ਵਿੱਚ ਬਿਨਾ ਕਹੇ ਜਾਵੇ ਉਹਨੂੰ ਸਿਆਣਾ ਸਮਝਿਆ ਜਾਂਦਾ ਉਹਨੂੰ ਸਮੇਂਦਾਰ ਸਮਝਿਆ ਜਾਂਦਾ ਵਿਆਹ ਦੇ ਵਿੱਚ ਕੋਈ ਅਗਲਾ ਕਿਹਨਾ ਆਪਾਂ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਬੁਲਾਈਏ ਜਿਹੜੇ ਦੁੱਖ ਦੇ ਵਿੱਚ ਆਪ ਚੱਲ ਕਿਉਂਗੇ ਤੁਹਾਡਾ ਨਾਮ ਵੱਡਾ ਹੋਊਗਾ ਮੈਂ ਸਤਿਕਾਰਯੋਗ ਸਰ ਜਿੱਥੇ ਬੰਦਿਆਂ ਦੇ ਵੱਡੇ ਆਕੂ ਨੂੰ ਕਹਿ ਰਹੇ ਹਾਂ ਜਦੋਂ ਅੱਜ ਇਸ ਸੰਘਰਸ਼ ਦੇ ਵਿੱਚ ਤੁਸੀਂ ਆਪ ਚੱਲ ਕੇ ਆਓਗੇ ਆਪ ਡੱਲੇਵਾਲਾ ਸਾਬਨਾ ਆ ਕੇ ਬਟੂਗੋ ਤੁਹਾਡੇ ਬਹੁਤ ਵੱਡੇ ਵੱਡੇ ਨਾਮ ਨੇ ਅੱਜ ਦਿੱਕਰ ਮੇਰਾ ਇੱਕੋ ਹੀ ਕੰਮ ਰਿਹਾ ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ ਵੀ ਆਪਾਂ ਕਿਸੇ ਵੀ ਆਗੂ ਦੇ ਖਿਲਾਫ ਨਾ ਬੋਲੀਏ ਸਾਡੀ ਲੜਾਈ ਸਸੀਂ ਲੀਡਰਾਂ ਦੇ ਖੁੱਲ੍ਹ ਕੇ ਖਿਲਾਫ ਬੋਲੀਏ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ ਜਿਹੜਾ ਇੱਕ ਐਮਐਲਏ ਬਣ ਕੇ ਕਰੋੜਾਂ ਰੁਪਇਆ ਇਕੱਠਾ ਕਰ ਜਾਂਦਾ ਉਹਨਾਂ ਦੇ ਖਿਲਾਫ ਹੋਵੇ ਪਰ ਆਗੂਆਂ ਦੇ ਛੋਟੇ ਛੋਟੇ ਜਿਹੜੇ ਆਪਣੇ ਮਾਰੇ ਮੁਲਕ ਦੀ ਬਾਹਲੀ ਵੱਡੀ ਗੱਲਬਾਤ ਨਹੀਂ ਆਗੂ ਆਪਣੇ ਆਪ ਵੱਡਾ ਪਣ ਦਿਖਾਉਂਦੇ ਹੋਏ ਆਪਣੇ ਜਥੇਬੰਦੀ ਲੈ ਕੇ ਆਪ ਆਓ ਮੇਰੇ ਆਗੂ ਦੇ ਚਰਨਾਂ 'ਚ ਬੇਨਤੀ ਆ ਤੁਸੀਂ ਦੇਖੋ ਜਿਹੜਾ ਆਗੂ ਪਹਿਲਾਂ ਅੱਜ ਢੱਲੇਵਾਲ ਸਾਹਿਬ ਨਾਲ ਆ ਕੇ ਬੱਠੂਗਾ ਉਹਦਾ ਨਾਮ ਢੱਲੇਵਾਲ ਸਾਹਿਬ ਦੇ ਬਰਾਬਰ ਹੀ ਹੋਣਾ ਹੈ ਕਿਉਂ ਜੀ ਬਿਲਕੁਲ ਜਿਹੜਾ ਵੀ ਕੋਈ ਆਪਣਾ ਆਪ ਲਾ ਕੇ ਬੱਠੂਗਾ ਵੀ ਕੋਈ ਆਪਣੀ ਜਥੇਬੰਦੀ ਆਪਣਾ ਕੇਡਰ ਲੈ ਕੇ ਆਉ ਉਹਦਾ ਨਾਮ ਵੱਡਾ ਹੋਣਾ ਹੈ ਇਹ ਕੋਈ ਇਹ ਤਾਂ ਹੈਡਿੰਗ ਆ ਦੇਖੋ ਇਹਦੇ ਵਿੱਚ ਤੁਸੀਂ ਆਪਾਂ ਆਪ ਹੀ ਦੇਖ ਲਓ ਪਿੰਡਾਂ ਦੇ ਵਿੱਚ ਆਪਣੇ ਲੱਖ ਦੁਸ਼ਮਣੇ ਹੁੰਦੇ ਨੇ ਜਦੋਂ ਕੋਈ ਦੁੱਖ ਦੀ ਕੋਈ ਘਟਨਾ ਵਾਪਰ ਜਿੰਦੇ ਉਹਦੇ ਆਪਾਂ ਘਰੇ ਜਾਂਦੇ ਆ ਉਹ ਆਪਣੀਆਂ ਲੜਾਈਆਂ ਗੱਲੇ ਸਿਖਵੇਂ ਦੂਰ ਹੋ ਜਾਂਦੇ ਨੇ ਅਗਲਾ ਕਹਿੰਦਾ ਇਸ ਤੋਂ ਬਾਅਦ ਵੀ ਆਪਾਂ ਸੋਚਦੇ ਆ ਵੀ ਮੇਰੇ ਉਹ ਦਮ ਦੇ ਵਿੱਚ ਆਇਆ ਮੇਰੇ ਉਹ ਸੋਗ ਦੇ ਵਿੱਚ ਆਇਆ ਇਹ ਮੈਂ ਦੇਖੀ ਆ ਇਹ ਗੱਲ ਆਪਣੇ ਪੰਜਾਬ ਦੀ ਰੀਤ ਆ ਆ ਸਭ ਦਾ ਫਰਜ਼ਮੰਦ ਦਾ ਕਿ ਆਪੋ ਆਪਣੇ ਉਹ ਗੱਲਾਂ ਭਲਾ ਕੇ ਆਓ ਮੇਰੀ ਸਾਰਾ ਚਾਰਮਜ ਬੇਨਤੀ ਆ ਦੇਖੋ ਉੱਪਰ ਰਾਸ਼ਟਰਪਤੀ ਦਾ ਬਿਆਨ ਆ ਗਿਆ ਸਾਰੇ ਭਾਜਪਾ ਲੀਡਰਾਂ ਦਾ ਬਿਆਨ ਆ ਗਿਆ ਦੇਖੋ ਕਿੰਨੇ ਕਿੰਨੇ ਸਭ ਦਾ ਬਿਆਨ ਆ ਗਿਆ ਆਏ ਬਿਆਨ ਆਏ ਕਿਉਂ ਗੱਲ ਚੱਲੀ ਕਿਉਂ ਜੇ ਡੱਲੇਵਾਲ ਸਾਹਿਬ ਨੇ ਆਪਣਾ ਆਪ ਦਾਤ ਤੇ ਲਾ ਕੇ ਬਿਟੇ ਤਾਂ ਗੱਲ ਚੱਲੀ ਆ ਕਾਏ ਤੁਹਾਡੀ ਗੱਲ ਚੱਲ ਰਹੀ ਹੈ ਇਹ ਸਭ ਨੂੰ ਸਮਝਣ ਦੀ ਲੋੜ ਹੈ ਅੱਜ ਉੱਪਰ ਰਾਸਟਰ ਪੱਜਦਾ ਬੈਣਾ ਹੈ ਕੱਲ ਨੂੰ ਰਾਸਟਰ ਪੱਜਦਾ ਬੈਣੋ ਪ੍ਰਧਾਨ ਮੰਤਰੀ ਦਾ ਵੀ ਆਊਗਾ ਜੇਕਰ ਲੜਾਈ ਤੇਜ਼ ਕਰੋਗੇ ਤਾਂ ਤਾਂ ਸਾਰੇ ਮਸਲਾ ਵੀ ਹੱਲ ਹੋਊਗਾ ਇਹ ਸਾਰਿਆਂ ਦੀ ਬੇਨਤੀ ਹੈ